ਹੈ। ਉਹ ਚਲੋ ਸ਼ੁਕਰ ਕਰੋ ਇਹ ਹੀ ਮਿਲ ਗਿਆ, ਅਸੀਂ ਤਾਂ ਰੱਜ ਲਿਆ ਐਨ ਹੁਣ। ਸਾਰੇ ਕਹਿੰਦੇ ਇਹਦੇ ਬਾਰੇ ਜ਼ਰੂਰ ਦੱਸੋ ਇਹਦੇ।
ਆਹ ਕੁੜੀ ਹੈਗੀ। ਇਧਰ ਆ ਵੀ ਲੱਗੀ ਚੜ੍ਹਾਉਣ ਤਿਰੰਗੇ ਵਾਲੇ।
ਹਾਂ ਹਾਂ, ਜਿਹੜੇ ਮੇਰੇ ਫੋਨ ਨੂੰ ਲੱਗਦਾ ਹੁੰਦਾ। ਮਿਲੇ ਸੁਰ ਮੇਰਾ ਤੁਮਾਰਾ 26 ਜਨਵਰੀ।
ਕੀ ਲੜਾਈਆਂ ਝਗੜੇ ਸਾਰਾ ਕੁਛ। ਸਤਿ ਸ੍ਰੀ ਅਕਾਲ ਜੀ, ਅੱਜ ਦੇ ਬਲੌਗ 'ਚ ਤੁਹਾਡਾ ਸਵਾਗਤ ਆ। ਅੱਜ ਦਾ ਬਲੌਗ ਬਹੁਤ ਹੀ ਮਜ਼ੇਦਾਰ ਹੋਣ ਵਾਲਾ, ਕਿਉਂਕਿ ਜਿਵੇਂ ਤੁਹਾਨੂੰ ਪਤਾ ਹੈ ਵੀ ਲੋਹੜੀ ਗਈ ਆ ਤੇ ਲੋਹੜੀ ਤੋਂ ਬਾਅਦ 'ਚ ਤੁਹਾਨੂੰ ਪਤਾ ਵੀ ਅੱਵਲ ਤਾਂ ਲੋਹੜੀ ਤੋਂ ਸਾਰਿਆਂ ਦੇ ਪਹਿਲਾਂ ਆ, ਲੋਹੜੀ ਵਾਲਾ ਮਹੀਨਾ ਚੱਲਦਾ, ਲੋਹੜੀਆਂ ਆਉਂਦੀਆਂ। ਤੇ ਅੱਜ ਹੈਗੀ ਸਾਡੇ ਦਿਓਲ ਸਾਹਿਬ ਦੀ ਲੋਹੜੀ ਆਉਣੀ ਬਰਮਾਲੀਪੁਰੋਂ, ਤੇ ਮੰਮੀ ਸਾਡੀ ਸਵੇਰੇ ਕੱਟ ਕਟਾਈਆ ਸ਼ੁਰੂ ਕਰਨ ਲੱਗ ਪਈ। ਅੱਜ ਕੀ ਬਣਾਉਣ ਲੱਗੇ ਮੰਮੀ ਉਹਨਾਂ ਲਈ?
ਉਹ ਗੋਭੀ ਬਣੀ ਆ, ਪਨੀਰ ਬਣਾਉਣ ਲੱਗੇ ਆ। ਗੋਭੀ
ਦੇਖ ਲਓ ਇਦਾਂ ਦੀ ਵੀ ਦਿਓਲ ਸਾਹਿਬ ਦੀ ਹੁਣ ਸਾਰੀ ਸਫਾਈ ਸਫੂਈ ਕਰਕੇ ਦਿਓਲ ਸਾਹਿਬ ਉੱਪਰ ਚਲ ਗਏ ਆ। ਕਰਾਉਣੇ ਤੁਹਾਡੀ ਉਹਨਾਂ ਨਾਲ ਵੀ ਗੱਲਬਾਤ। ਤੇ ਲੋਹੜੀ ਦੇ ਵਿੱਚ ਆ ਰਹੇ ਨੇ ਸਾਡੇ ਸਮਰ ਹੁਣੀ ਤੇ ਉਹਨਾਂ ਦੇ ਮੰਮੀ ਤੇ ਸਾਡੀ ਸਾਸੂ ਮਾਂ ਤੇ ਡੈਡੀ ਵੀ ਆ ਰਿਹਾ। ਤੇ ਦੇਖਿਓ ਕਿੱਦਾਂ ਅੱਜ ਪੈਂਦੀਆਂ ਧਮਾਲਾਂ, ਬਲੌਗ ਨਾਲ ਬਣੇ ਰਹੀਓ। ਉਹਨਾਂ ਨੇ ਅੱਜ ਸਪੈਸ਼ਲ ਬਰਮਾਲੀਪੁਰੋਂ ਕਾਲਾ ਸਿੰਘਿਆਂ ਦਾ 2 ਕਿਲੋਮੀਟਰ ਦਾ ਸਫ਼ਰ ਜਿਹੜਾ ਆਟੋ ਦੇ ਵਿੱਚ ਤੈਅ ਕਰਨਾ, ਕਿੰਨੀਆਂ ਮੁਸ਼ਕਲਾਂ ਉਹਨਾਂ ਨੂੰ ਪੈਣਗੀਆਂ, ਕਿੱਦਾਂ ਆਟੋ ਦੇ ਵਿੱਚ ਆਉਣਗੇ, ਕੀ ਕੀ ਕਰਕੇ ਇੱਥੇ ਪਹੁੰਚਣਗੇ, ਦਿਖਾਉਨੇ ਆ ਤੁਹਾਨੂੰ ਲੋਹੜੀ ਦਾ ਪ੍ਰੋਗਰਾਮ। ਲੈ ਅੱਜ ਲੋਹੜੀ ਆਉਣੀ ਆ ਤੇ ਭਾਪੇ ਨੇ ਵੀ ਪਾ ਲਿਆ ਟਰੈਕ ਸੂਟ, ਨਾਲ ਹੀ ਖੰਘ ਕੇ ਕੀਤਾ ਗਲਾ ਸਾਫ਼। ਤੇ ਹੁਣ ਤੁਹਾਨੂੰ ਕੋਈ ਸ਼ਬਦ ਬਿਆਨ ਕਰਨਗੇ ਕਿੰਨੀ ਕੁ ਖੁਸ਼ੀ ਅੱਜ ਲੋਹੜੀ ਆਉਣੀ। ਬਿਸਕੁਟ ਤੂੰ ਸਾਰਿਆਂ ਜ਼ਿਆਦੇ ਭਾਪਾ ਖਾਂਦਾ ਹੁੰਦਾ।
ਢਿੱਲਾ ਹੀ ਰਹਿਣਾ ਆ, ਮੰਜੇ ਤੇ ਰਹਿਣਾ। ਅੱਜ ਮੈਨੂੰ ਕੁੱਟ ਪਾਉਣੇ ਆ ਬਰਮਾਲੀਪੁਰੋਂ ਨਾ ਚਾਅ ਚੜ੍ਹਿਆ, ਮੈਨੂੰ ਤਾਂ ਉਦਾਂ ਹੀ ਜੋਸ਼ ਚ ਚੜ੍ਹਿਆ ਆ। ਮੈਂ ਪੂਰਾ ਕਾਇਮ ਆ।
ਅੱਜ ਲੱਗਦਾ ਉੱਠ ਕੇ ਚੋਬਰ ਉੱਠੂਗਾ ਅੱਜ।
ਮੈਂ ਕਹਿਣਾ ਮੈਂ ਛਾਲ ਮਾਰਨ ਨੂੰ ਫਿਰਦਾ, ਭਾਵੇਂ ਲੱਤ ਨਾ ਤੇ ਹੋਈ ਜਾਏ ਭਾਵੇਂ, ਮੈਨੂੰ ਚਾਅ ਬਹੁਤ ਹੁੰਦਾ ਕੋਈ ਵੀ ਆ ਜਾਵੇ, ਮੇਲਾ ਗੇਲਾ ਰਵੇ, ਮੌਜਾਂ ਲੱਗੀਆਂ ਰਹਿਣ, ਮਨ ਦਿਲ ਖੁਸ਼ ਰਵੇ।
ਕਹਿੰਦੇ ਦਿਲ ਛੱਡ ਗਿਆ ਪਾਪਾ।
ਹਾਂ।
ਕਹਿੰਦੇ ਦਿਲ ਛੱਡ ਗਿਆ।
ਕੌਣ ਕਹਿੰਦਾ?
ਮੈਂ ਕਹਿਣਾ।
ਨਹੀਂ,
ਆਪਣੇ ਟੱਬਰ 'ਚ ਦਿਲ ਕਿਹਨੇ ਛੱਡਤਾ?
ਉਹ ਤੂੰ ਤਾਂ ਕੋਈ ਕਦੀ ਕਦੀ ਡਾਊਨ ਹੋ ਜਾਂਦਾ, ਹੋਰ ਤਾਂ ਕੋਈ ਨਹੀਂ ਹੁੰਦਾ ਹੈ।
ਆਹੋ, ਇਹ ਵੀ ਗੱਲ ਹੈਗੀ ਆ।
ਤੂੰ ਡਾਊਨ ਹੋ ਜਾਂਦਾ, ਐਵੇਂ ਹੀ ਚਿੰਤਾ ਜੀ ਕਰਨਾ ਪੈਂਦਾ। ਜਦ ਮੈਂ ਬੈਠਾ ਤੈਨੂੰ ਕੀ ਫਿਕਰ ਵਾ?
ਆਹ, ਹੁਣ ਨਹੀਂ ਫਿਕਰ ਆਪਾਂ ਨੂੰ।
ਕੋਈ ਗੱਲ ਹੀ ਨਹੀਂ। ਮੰਨੂ।
ਤੇ ਮੰਨੂ ਕੋਠੇ ਤੇ ਪਾਪਾ ਕੀ ਆ, ਉਹਨੇ ਵੀ ਆ ਜਾਣਾ। ਆਹ ਦੇਖੀਂ ਕਿਤੇ ਇਹ ਨਾ ਤੜਕਾ ਨਾਲ ਤੂੰ ਵੀ ਕਟਾਉਣਾ ਆ।
ਹਾਂ, ਇਹ ਵੀ ਨਾਲ ਕਟਾਉਂਦੀ ਆ।
ਕੀ ਆ? ਆ ਪੌਣੇ ਆਉਣੇ ਆ, ਪੌਣੇ।
ਸਬਰ ਹੋਣੀ ਆਉਣੇ ਅੱਜ।
ਕੋਠੇ ਤੇ ਪੌਣੇ ਆ ਗਏ, ਕੋਠੇ ਤੇ ਪੌਣੇ, ਕੋਠੇ ਤੇ ਪੌਣੇ ਆ ਗਏ, ਕੋਠੇ ਤੇ। ਹਾਂ, ਯੈਸ।
ਕੋਠੇ, ਕੋਠੇ। ਹਾਂ। ਚਲੋ ਦੇਖਦੇ ਆ ਦਿਓਲ ਸਾਹਿਬ ਕੀ ਕਰਦੀ ਆ, ਕਰਦੀ ਤਿਆਰੀਆਂ। ਅੱਜ ਤੇ ਚਾਅ ਹੀ ਬੜਾ ਹੋਣਾ ਬਈ ਪੇਕਿਓਂ ਆਉਣੇ ਆ, ਤੁਹਾਨੂੰ ਪਤਾ ਪੇਕਿਆਂ ਦੇ ਤੇ ਕੋਈ ਵੀ ਉਹ ਕੀ ਕਹਿੰਦੇ ਹੁੰਦੇ ਸਿਆਣੇ, ਉਹ ਵੀ ਆ ਜਾਵੇ ਤਾਂ ਉਹ ਚਾਅ ਹੁੰਦਾ, ਇਹ ਤਾਂ ਫੇਰ ਵੀ ਟੱਬਰ ਨੇ ਹੋਣਾ। ਕਿੱਧਰ ਚੱਲ ਗਈ ਇਹ ਤਾਂ ਫੇਰ ਸਿੱਖ ਕਮਾਨੋ ਕਿੱਥੇ ਆ ਸਿਖਰ ਵਾ। ਅੱਜ ਦਿਓਲ ਸਾਹਿਬ ਨੂੰ ਕਿੰਨਾ ਚਾਅ ਸੌ ਪੇਕਿਆਂ ਤੋਂ ਆਉਣਾ ਹੈ।
ਕੰਮ ਤਾਂ ਨਹੀਂ ਮੇਰਾ ਮੁੱਕਣਾ ਹੀ।
ਲਾ ਲਈ ਉਹਨਾਂ ਨੂੰ ਵੀ ਨਾਲ ਲਾ ਲਈ ਹੈਂ।
ਕੰਮ ਜਾ ਤੇ ਤੁਸੀਂ ਕਾਹਦੇ ਵਾਸਤੇ ਉਹਨਾਂ ਨੇ ਮੇਰਾ ਕੰਮ ਕਰਾਉਣਾ?
ਤੇ ਮੈਂ ਹੁਣ ਤੇਰੇ ਨਾਲ ਕੱਪੜੇ ਧਵਾਵਾਂ? ਚੰਗੀ ਤੇਰੀ ਲੋਹੜੀ ਆਉਣੀ, ਤੂੰ ਤਾਂ ਹੁਣ ਇਦਾਂ ਕਹਿਣ ਡਈ ਆ ਵੀ ਕੱਪੜੇ ਵੀ ਧਵਾਵੇ ਹੈ।
ਨਹੀਂ ਤਵਾ ਆਹੋ।
ਹੈਂ?
ਨਹੀਂ, ਕੱਪੜੇ ਧਵਾਉਣੇ, ਧੋਤੇ ਤਾਂ ਮੈਂ ਕਦੀ ਆਪ ਨਹੀਂ ਅੱਜ ਤਾਈਂ ਤਾਂ ਉਹ ਤਾਂ ਮਸ਼ੀਨ 'ਚ ਹੀ ਧੋਈਦੇ ਆ।
ਹੈਂ।
ਓਦਾਂ ਬੰਦਾ ਹੈਲਪ ਕਰਾ ਦਿੰਦਾ ਮਾੜੀ ਮੋਟੀ। ਖਾਣ ਪੀਣ 'ਚ ਹੀ ਹੈਲਪ।
ਚੱਲ ਤੂੰ ਕਿਹੜਾ ਅੱਜ ਦੁਕਾਨੇ ਆ? ਖਾਣ ਪੀਣ ਨੂੰ ਮੈਨੂੰ ਫੋਨ ਕਰਦੀ ਕੀ ਮੰਗਾਉਣਾ।
ਠੀਕ।
ਉਹਨਾਂ ਨੂੰ ਕਹ ਦੱਸ ਦੇਣ 5-6 ਘੰਟੇ ਪਹਿਲਾਂ ਜਦੋਂ ਉਹਨਾਂ ਨੇ ਤੁਰਨਾ। ਕਿੰਨਾ ਟਾਈਮ ਲੱਗ ਜਾਣਾ?
ਪਤਾ ਨਹੀਂ, ਹੁਣ ਲੱਗ ਹੀ ਜਾਣੇ ਆਉਂਦਿਆਂ ਨੂੰ।
ਆਟੋ 'ਚ 10-5 ਘੰਟੇ ਤਾਂ ਲੱਗ ਹੀ ਜਾਣੇ ਜੇ ਆਟੋ ਕਰਾ ਕੇ ਆਏ। ਨਹੀਂ ਤੇ ਲੋਹੜੀ ਤੇ ਕਈ ਵੇਲੇ ਇਦਾਂ ਵੀ ਹੁਣ ਆਪ ਹੀ ਲੈਣ ਜਾਣਾ ਪੈਣਾ ਕਿ ਨਹੀਂ?
ਆਹੋ, ਲੈ ਆਓ ਜਾ ਕੇ ਤੁਸੀਂ।
ਚੱਲ ਦੇਖਦੇ ਆਂ ਹਿਸਾਬ ਕਿਤਾਬ, ਜੇ ਕਹਿਣਗੇ ਫਿਰ ਲੈ ਆਵਾਂਗੇ।
ਹਨਾ। ਠੀਕ।
ਹੂੰ।
ਆਹ ਵੀ ਕੰਮ ਜ਼ਰੂਰੀ ਆ ਨਾ, ਕੀ ਕਰੀਏ।
ਉਦਾਂ ਤੋਂ ਤੁਰ ਕੇ ਵੀ ਆ ਗਏ ਤੇ 2 ਮਿੰਟਾਂ 'ਚ ਆ ਜਾਣਾ।
ਲੈ ਤਾਂ ਭਲਾ। ਅੱਛਾ।
ਹੁਣ ਪਤਾ ਕੀ ਚੱਕਰ ਆ, ਉੱਥੇ ਸਾਰੇ ਬਾਹਰ ਚਲ ਗਏ ਆ, ਕੋਈ ਹੈ ਨਹੀਂ ਉਹਨਾਂ ਦੇ, ਮਤਲਬ ਡੈਡੀ ਤੋਂ ਨਹੀਂ ਸਾਧਨ ਚਲਾ ਹੁੰਦਾ, ਤਾਂ ਫਿਰ ਤਾਂ ਕਰਕੇ ਥੋੜੀ ਜਿਹੀ ਉਹਨਾਂ ਨੂੰ ਵੀ ਔਖ ਹੋਈ ਆ, ਇਸ ਲਈ ਆਪ ਹੀ ਲੈਣ ਜਾਣਾ ਪੈਣਾ।
ਸਹੀ ਗੱਲ। ਲਿਆਉਣਾ ਹੀ ਪੈਣਾ ਫਿਰ।
ਚਲੋ ਫਿਰ ਦੇਖਦੇ ਆ ਕਿੱਦਾਂ ਕਦੋਂ ਆਉਂਦੇ ਆ, ਆਪਾਂ ਵੀ ਓਨਾ ਚਿਰ ਦੁਕਾਨ ਤੇ ਜਾਈਏ।
ਸਹੀ ਆ। ਮੰਮੀ ਹੁਣੀ ਆਉਣ ਲੱਗੇ ਆ ਬਸ, ਕਹਿੰਦੇ ਸੀ ਤੁਰ ਪਏ ਆ, ਆ ਹੀ ਜਾਣਾ ਬਸ ਉਹਨਾਂ ਨੇ। ਦੇਖੋ, ਮੈਂ ਜਦ ਤੱਕ ਮੈਂ ਕਿਹਾ ਦਾਲ ਸਬਜ਼ੀ ਚਾਹ ਪਾਣੀ ਆਪਣਾ ਰੱਖ ਲਵਾਂ, ਤਿਆਰ ਕਰੀਏ। ਆ ਹੀ ਗਏ ਲੱਗਦੇ। ਹੈ ਉਹ ਤਾਂ ਸਾਹ ਕਿੱਦਾਂ ਚੜਾਇਆ ਤੂੰ ਹੈ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਹਾਂ, ਚੱਕ ਲੈ, ਹਲੇ ਅੰਦਰ ਤਾਂ ਵੜ ਜਾ, ਬਾਹਰੋਂ ਤੈਨੂੰ ਚੱਕ ਕੇ ਹੀ ਲਿਆਈ ਆ। ਹਾਂ, ਕਿੱਦਾਂ? ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਲੈ ਮੈਨੂੰ ਫੜਾ। ਭਿੰਡੀ ਜਈ। ਮੈਂ ਨਹੀਂ ਲਿਆਂਦਾ ਤੇਰੇ ਲਈ ਕੋਕ।
ਨਹੀਂ, ਸੌਰੀ ਬਹੁਤ ਦੁਕਾਨ ਤੋਂ ਲੈ ਕੇ ਦੋ, ਮੈਂ ਕਿਹਾ ਹੁਣ ਗਾਂਹ
ਪਿੰਦਾ ਸਪੈਸ਼ਲ ਕੋਕ ਲੈ ਕੇ ਆਇਆ ਤੇ ਲਈ ਕਹਿੰਦਾ, ਮੈਂ ਕਿਹਾ ਚੱਲ ਜੂਸ ਲੈ ਆਈ, ਕਹਿੰਦਾ ਮੰਨੂ ਨੇ ਕੋਕ ਮੰਗਣਾ ਆ।
ਹੁਣ ਅਸੀਂ ਕਹਿੰਦੇ ਫਿਰ ਉਤਰਨਾ, ਇੱਥੋਂ ਲੈ ਕੇ ਦਿੰਨੇ ਆ।
ਕਿੱਦਾਂ? ਸਤਿ ਸ਼੍ਰੀ ਅਕਾਲ ਜੀ। ਠੀਕ ਠਾਕ।
ਹਾਂ।
ਲੈ ਦਿੰਨੇ ਆ, ਦਿਓ ਪਹਿਲਾਂ ਕੋਕ।
ਅੱਛਾ ਪਹਿਲਾਂ ਆਹੋ ਆਉਂਦੇ। ਆਹੋ, ਮੰਮੀ ਬਾਹਰ ਨੂੰ ਗਈ ਆ, ਪਾਪਾ ਅੰਦਰ ਆ, ਮਿਲ ਲਓ।
ਟੱਕਰ ਗਈ ਮਾਸੀ ਉੱਥੇ।
ਹਾਂ।
ਚੱਲ ਚਲੋ ਅੰਦਰ। ਲੈ ਤਾਂ ਨੌ ਸੱਸ ਨੇ ਸਲਾਹ ਨਾਲ ਹੀ ਸੂਟ ਪਾਏ ਪੀਚ ਪੀਚ। ਅੱਛਾ, ਮੰਮੀ ਕੀ ਲਿਆਈ ਆ? ਲੈ, ਗਜਰੇਲਾ ਬਣਾਇਆ ਘਰੇ ਹੈ ਜਿਹੜਾ ਦੁੱਧ। ਲੈ ਤਾਂ ਆ ਹੁੰਦੀਆਂ ਮੌਜਾਂ ਪੇਕਿਆਂ ਦੀਆਂ ਲਾਗੇ ਦੀਆਂ ਵੀ ਹੈ। ਹਾਂ, ਗਜਰੇਲਾ ਅੱਛਾ ਪੀਸ ਕੱਟ ਕੇ ਬਣਾਈ ਆ। ਲੈ ਤਾਂ ਖਾਣੇ ਆਪਾਂ ਬਾਅਦ ਚ ਬਹਿ ਕੇ ਫਿਰ ਨਾਲੇ। ਆਹੋ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾਓ ਕਿੱਦਾਂ?
ਮੈਨੂੰ ਕਹੀਏ ਉੱਠ ਕੇ ਬਹਿ ਜਾ, ਆਉਂਦੇ ਆ।
ਆਹੋ।
ਮੈਨੂੰ ਕਹਿੰਦਾ ਚਲੀ ਲਾਤਾ ਹੈ।
ਟਾਈਮ ਬਹੁਤ ਲਾਤਾ, ਦੂਰ ਸੀ ਨਾ ਪਾਪਾ ਜ਼ਿਆਦਾ। ਆਏ ਨਹੀਂ ਭਰਾਵਾ, ਤੈਨੂੰ ਦਿੰਨੀ ਕੋਕ, ਆ ਜਾ, ਆ ਜਾ, ਦਿੰਨੀ ਕੋਕ। ਹੁਣ ਦੱਸ ਕੀ ਪੀਣਾ?
ਵੱਡੀ ਬੋਤਲ।
ਹੁਣ ਤੂੰ ਤਾਂ ਕਹਿੰਦਾ ਸੀ ਮੈਂ ਕੋਕ ਪੀਣਾ, ਤਾਂ ਹੁਣ ਕਹਿੰਦਾ ਮੈਨੂੰ ਵੱਡੀ ਬੋਤਲ ਚਾਹੀਦੀ ਆ। ਅੱਛਾ, ਹੁਣ ਆਹ ਪੀਣੀ ਆ? ਨਹੀਂ, ਬੜਾ ਸ਼ੈਤਾਨ ਆ ਦਮਕੜਿਆ ਜਿਹਾ ਤੂੰ, ਹੈਂ। ਲਓ ਬਈ, ਹੁਣ ਸਮਰ ਕਹਿੰਦਾ ਮੈਂ ਵੀ ਜੂਸ ਪੀਣਾ।
ਦੋਨੇ ਪਏ ਸੀ।
ਹੈਰੀ ਸਮਰ ਕਹਿੰਦਾ।
ਭਾਈ ਉਹ ਇਕੱਠੇ ਪਏ, ਭਾਈ ਤੋਂ ਦੋਨੇ।
ਲੈ ਪਾਪਾ।
ਭਾਈ ਤੋਂ ਦੋਨੇ ਬੈਠੇ ਇਕੱਠੇ, ਇਕੱਠੇ ਕਰਦੇ ਉਹ ਕਹਿੰਦੇ ਵੀ ਮੰਨੂ ਨੂੰ
ਲੈ ਕਾਤੇ ਪੀਣਾ ਕਿਉਂ ਨਹੀਂ? ਆ ਦੇ ਕੋਕ ਦਾ ਸ਼ੌਕੀਨ ਤਾਂ ਹੁਣ ਕਹਿੰਦਾ ਮੈਂ ਵੱਡੀ ਬੋਤਲ ਵਾਲਾ ਪੀਣਾ। ਮੈਂ ਕਿਹਾ ਹੈ ਮੰਮੀ, ਇਹਦੇ ਕਰਕੇ ਕੋਕ ਲਿਆਂਦਾ ਤੇ ਕਹਿੰਦਾ ਕਿ ਲਓ ਬਈ, ਹੁਣ ਚਾਹ ਪੀਣ ਲੱਗੀ ਆ।
ਗਲਾਸ ਪਾਣੀ ਲੈ ਕੇ
ਲੈ।
ਪਾਣੀ ਲਿਆ ਕੇ।
ਪੌਣੀ ਰੋਟੀ ਹੈ।
ਗਲਾਸ ਪਾਣੀ ਦਾ।
ਪਾਣੀ ਪੀਣਾ? ਠੀਕ। ਸ਼ਮੀ ਕੀ ਖਾਣਾ? ਹੈਰੀ ਵੀ ਆ ਗਿਆ ਈ ਓ। ਚਾਹ ਦੇ ਟਾਈਮ ਨਾਲ ਪਹੁੰਚ ਜਾਂਦਾ ਹੁੰਦਾ ਓਦਾਂ ਵੀ ਪਕੌੜੇ ਪਕੂੜੇ ਖਾਣ ਨੂੰ, ਹੈ ਨਾ?
ਉਹ ਪਤੰਗ ਚੜਾਉਣ ਨੂੰ ਚੜ ਗਿਆ ਉੱਤੇ।
ਆਹੋ।
ਪਹਿਲਾਂ ਚੜ ਗਿਆ ਸੀ?
ਹਾਂ, ਨਹੀਂ ਨਹੀਂ, ਕਹਿੰਦਾ ਸੀ ਉੱਤੇ ਜਾਣਾ, ਮਾਣੋ ਆ ਉੱਤੇ, ਮੈਂ ਬਾਹਰ ਕੋ ਤੇ ਚਾਹ ਨਹੀਂ ਪੀਣ ਦੇਣੀ ਇੱਥੇ ਕਿਸੇ ਨੂੰ ਵੀ।
ਤਾੜੀ ਆ।
ਉਹੋ ਹੀ, ਹੁਣ ਚਾਹ ਪੀ ਲਓ।
ਲੋਹੜੀ ਲੈ ਕੇ ਅੱਜ ਆਏ ਆ, ਬਹੁਤ ਖੁਸ਼ੀ ਵਾਲੀ ਗੱਲ ਆ। ਰੌਣਕਾਂ ਲੱਗ ਗਈਆਂ।
ਕੌਣ? ਲੈ ਮੰਮੀ ਵੀ ਚਾਹ ਪੀਂਦੀ, ਸਾਰੇ ਪੀਂਦੇ ਹੁਣ। ਹੈਰੀ ਚੰਗੇ ਮੌਕੇ ਪਹੁੰਚ ਗਿਆ ਫਿੰਗਰ ਖਾਣ।
ਪਾਪਾ।
ਪਾਪਾ ਹੱਲੇ ਦੁਕਾਨੇ ਹੀ ਆਉਂਦਾ ਆ, ਉੱਥੇ ਕੋਈ ਆਇਆ ਸੀਗਾ, ਕਹਿੰਦਾ ਮੈਂ ਆਉਣਾ ਆ।
ਪਕੌੜੇ ਹੁੰਦਾ ਬਹੁਤ ਸਵਾਦ ਲਿਆ।
ਹੁਣ ਕੀ ਕਰਨਾ ਹੈ? ਨਹੀਂ, ਬਲੌਗ 'ਚ ਬੋਲਦਾ ਨਿਗਾ ਇਹ।
ਕੀ ਬਣਾਉਣਾ ਸਮਰ?
ਲੈ, ਮੈਂ ਨਹੀਂ ਬੋਲਣਾ, ਲੈ।
ਲੈ ਕੇ ਨਾ ਜਾਈ ਹਰੀ।
ਮੈਂ ਫਿਰ ਪਤੰਗ ਨਹੀਂ ਲੈ ਕੇ ਆਉਣੇ, ਨਾ ਮੈਂ ਡੋਰ ਲੈ ਕੇ ਆਉਣੀ। ਰਹਿਣ ਦੇਵਾਂ?
ਨਹੀਂ। ਲੈਣੇ ਆ?
ਲੈ। ਵਿੱਚ ਬੋਲ ਤੂੰ ਕਿ ਸਤਿ ਸ੍ਰੀ ਅਕਾਲ, ਮੈਂ ਸਮਰ ਵੀ, ਏਦਾਂ ਕਹਿ ਦੇ। ਨਾ। ਫਿਰ ਮੈਂ ਲੈ ਕੇ ਹੀ ਨਹੀਂ ਆਉਣੇ।
ਕੀ ਲੈਣਾ?
ਤੂੰ
ਕਹ ਮੈਂ ਸਮਰ ਵੀਰ।
ਗਰਮ ਗਰਮ ਰਸਗੁੱਲੇ।
ਗਰਮਾ ਗਰਮ।
ਇਹਨੂੰ ਕੋਈ ਨਹੀਂ, ਬਾਹਰ ਗੇਮ ਹੀ ਖੇਡੀ ਜਾਂਦਾ।
ਹੋਰ ਲੈ ਲਾ।
ਹੁਣ ਕੀ ਕਰਨ ਲੱਗਾ?
ਜੱਸੀ, ਹੋਰ ਖਾ ਲਾ ਪਕੌੜੇ।
ਨਹੀਂ ਬਸ। ਆਪਾਂ ਹੁਣ ਚੜਾਉਣੇ ਆ ਪਤੰਗ। ਸਮਰ ਕਹਿੰਦਾ ਪਤੰਗ ਚੜਾਉਣੇ। ਹੁਣ ਆਪਾਂ ਡੋਰ ਲੈ ਕੇ ਆਉਣੇ ਪਹਿਲਾਂ। ਡੋਰ ਆਪਾਂ ਲਿਆਉਣੀ ਆ ਇੰਡੀਆ ਵਾਲੀ, ਨਾ ਕਿ ਚਾਈਨਾ ਵਾਲੀ। ਤੇ ਉਹਦੀ ਫਾੜੇ ਆ ਤੇ ਪਕੌੜੇ ਪਕੂੜੇ ਆਪਾਂ ਖਾ ਲਏ ਆ। ਤੇ ਹੁਣ ਮੈਂ ਸਕੂਲੋਂ ਆਇਆ ਤੇ ਪੂਰੀ ਵਰਦੀ ਇਦਾਂ ਥੱਲੇ ਤੇ ਹੁਣ ਵਾਈਡ ਐਂਗਲ ਕੀਤਾ। ਢਿੱਡ ਉਦਾਂ ਹੀ ਲੱਗਦਾ, ਇੰਨਾ ਹੈ ਨਹੀਂ। ਮੈਂ ਪਤੰਗ ਲੈ ਕੇ ਆਉਣਾ ਹੁਣ ਫੇਰ ਹੈ।
ਅੱਛਾ।
ਹੁਣ ਆਪਾਂ ਲੈਣ ਚੱਲੇ ਪਤੰਗ। ਦੇਖ ਲੈ ਮੰਮੀ ਮੈਨੂੰ ਪੈਸੇ ਨਹੀਂ ਦਿੰਦੀ, ਮੈਂ ਡੋਰ ਲੈ ਕੇ ਆਉਣੀ ਪਤੰਗ।
ਲੈ ਦੇਖੀ ਇਹਨੇ ਕੀ ਕੰਮ ਫੜਿਆ ਸਵੇਰੇ ਮੈਂ ਤਾਂ।
ਸਮਰ, ਭੂਆ ਨੂੰ ਕਹਿ, ਤੂੰ ਕਹਿ ਪੈਸੇ ਦੇ, ਅਸੀਂ ਪਤੰਗ ਚੜਾਉਣੇ, ਕਹਿ ਦੇ।
ਦੇਖੀ ਆ, ਉਹ ਵੀ ਸਿਆਣਾ ਆ, ਉਹ ਵੀ।
ਚੜਾਉਣੀ ਨੀ ਪਤੰਗ ਫੇਰ?
ਪਤੰਗ ਚੜਾਉਣੇ ਤੇ ਪੈਸੇ ਹੁਣ ਮੈਂ ਤਾਂ ਸਵੇਰੇ ਤੈਨੂੰ ਦਿੱਤੇ ਤਾਂ ਹੈਗਾ ਸਕੂਲੇ ਤੋਂ, ਤਾਂ ਉਹੀ ਕੰਮ ਤੇਰਾ ਤਾਂ ਰਹਿੰਦਾ।
ਦੇ ਦੋ ਫੇਰ।
ਨਹੀਂ ਨਹੀਂ।
ਬੱਗੋ ਛੱਡ ਦੇ।
ਲੈ।
ਬੱਗੋ ਛੱਡ ਦੇ, ਬੱਗੋ ਨਾਲ ਖੇਡਦੇ ਤੂੰ ਛੱਡ।
ਤੇਰੇ ਕੋਲ ਹੈਗੇ ਹੈ ਨਾ ਪੈਸੇ? ਜਿਹੜੇ ਤੇਰੇ ਕੋਲ ਪੈਸੇ ਹੈਗੇ ਉਹਨਾਂ ਦਾ ਜਾ ਕੇ ਲੈ ਕੇ ਆ, ਦਿਖਾਵਾਂ ਫੇਰ?
ਦੇਖ ਲੈ।
ਮੈਨੂੰ ਪਤਾ ਤੇਰਾ ਕਿੱਥੇ ਟਿਕਾਣਾ ਆ।
ਦੇਖ ਲੈ ਕਿੱਥੇ ਟਿਕਾਣਾ ਹੈ ਨਹੀਂ।
ਟਿਕਾਣਾ ਮੈਨੂੰ ਪਤਾ ਤੇਰਾ ਕਿੱਥੇ ਆ।
ਹੈ ਨਹੀਂ ਮੇਰੇ ਕੋਲ।
ਨਹੀਂ
ਦੇ ਦੇ। ਗੱਲ ਤਾਂ ਸੁਣ, ਜੇ ਜੇਬ ਚ ਕੁਛ ਨਹੀਂਗਾ।
ਮੈਨੂੰ ਪਤਾ ਤੇਰਾ ਟਿਕਾਣਾ ਵੀ ਕਿੱਥੇ, ਮੈਨੂੰ ਪਤਾ ਤੂੰ ਕਿੱਥੇ ਰੱਖਦਾ ਪੈਸੇ।
ਹੈ।
ਉੱਥੋਂ ਹੀ ਕੱਢ ਕੇ ਲਿਆ ਦੇਣੇ ਮੈਂ ਤੈਨੂੰ।
ਉਹ ਹੈ ਨਹੀਂ।
ਘੱਟ ਆ ਮੇਰੇ ਕੋਲ।
ਹੈ ਨਹੀਂ, ਨਹੀਂ ਉਹ।
ਕੋਈ ਨਹੀਂ, ਫੇਰ ਕੀ ਹੋਇਆ, ਹੈਗੇ ਆ ਪੈਸੇ, ਸਵੇਰੇ ਭਾਪੇ ਤੋਂ ਲੈ ਕੇ ਗਏ ਥੋੜੇ ਜਿਹੇ, ਥੋੜੇ ਜਿਹੇ ਮੇਰੇ ਤੋਂ।
ਨਾ ਬਹਿ ਜਾਣਾ ਜੇ ਦਬਕਾ ਮਾਰੇ ਬਾਅਦ।
ਆ ਲੈ ਹੀ ਲੈ ਫਿਰ ਮੈਂ ਪੈਸੇ ਡੋਰ ਲਈ।
ਉਹ ਵੀ ਖਾ ਲਾ।
ਇਹ ਹਟਦਾ ਕਿਤੇ ਮੁੰਡਾ, ਇਹ ਤਾਂ ਆਖੇ ਨਹੀਂ ਲੱਗਦਾ।
ਇਹ ਲੈ ਲੈਂਦਾ ਭਰਾਵਾ।
ਪੇਪਰ ਦੱਸ ਪਹਿਲਾਂ, ਪਹਿਲਾਂ ਇਹ ਦੱਸ, ਪੇਪਰ ਦੱਸ ਕਿੱਦਾਂ ਦਾ ਪਾ ਕੇ ਆਇਆ?
ਪੇਪਰ ਮੈਂ ਸਾਰਾ
ਇਹ ਲੈ ਲੈਂਦਾ ਸਾਰਿਆਂ ਮੇਰੀ ਫੋਟੋ ਨਹੀਂ ਆਉਂਦੀ।
ਸਾਰਾ ਹੀ ਕੀਤਾ ਕਿੱਦਾਂ? ਪੇਪਰ ਹੀ ਗੱਲ।
ਕੁਐਸਚਨ ਆਨਸਰ ਨਹੀਂ ਕੀਤੇ, ਬਾਕੀ ਸਾਰਾ ਕੁਝ।
ਹੈ ਨੀ, ਮੇਰੀ ਫੋਟੋ ਨਹੀਂ ਆਉਂਦੀ।
ਕਰਕੇ ਕੀ ਆਇਆ ਫੇਰ?
ਕੁਐਸਚਨ ਆਨਸਰ ਨਹੀਂ ਕੀਤੇ, ਬਾਕੀ ਸਾਰਾ ਕੀਤਾ।
ਜਿਹੜੇ ਪੈਰਾਗ੍ਰਾਫ ਦੇ ਵਿੱਚੋਂ ਲੱਭ ਕੇ ਕੁਐਸਚਨ।
ਉਹ ਦੋਵੇਂ ਕੀਤੇ। 80 ਨੰਬਰਾਂ ਦਾ ਹੀ 60 ਦਾ ਕਰਿਆ ਨਾ।
ਆਪਣੇ ਵੱਲੋਂ ਤੂੰ 60 ਦਾ ਕਰਕੇ ਆਇਆ, ਮੈਡਮਾਂ ਦੇ ਹਿਸਾਬ ਨਾਲ ਤੂੰ ਫਿਰ 20।
ਮੇਰੀ ਫੋਟੋ ਨਹੀਂ ਆਉਂਦੀ ਹੈਰੀ।
ਹੈ।
ਮੇਰੀ ਫੋਟੋ ਨਹੀਂ ਆਉਂਦੀ।
ਦੂਜੀ ਤਰ੍ਹਾਂ ਕੀਤਾ ਕੈਮਰਾ ਲੈ, ਦੂਜੀ ਤਰ੍ਹਾਂ ਕੀਤਾ। ਸਾਡੀ
ਚਾਹ ਪਾਣੀ ਹੁਣ ਅਸੀਂ ਛਕ ਲਿਆ ਆ ਤੇ ਭਿੰਦਾ ਤਾਂ ਆਇਆ ਨਹੀਂ ਹੈਗਾ, ਉਹ ਹੈਗੇ ਦੁਕਾਨੇ ਹਲੇ।
ਚੱਲੀਏ ਪਤੰਗ ਲੈਣ ਫੇਰ।
ਕੰਮ ਸੀ ਤੇ ਆ ਮੰਗਦਾ ਪਤੰਗ, ਹੁਣ ਕਹਿੰਦਾ ਪਤੰਗ ਲੈਣੇ, ਪਤੰਗ ਚੜਾਉਣੇ ਕੋਠੇ ਤੇ ਚੱਲਦੇ ਧੁੱਪੇ ਨਾਲੇ ਘੜੀ।
ਰਾਤ ਨੂੰ ਇਹ ਵੀ ਵਲੌਗ ਬਣਾਉਂਦਾ ਹੁੰਦਾ ਘਰੇ ਆਪਣੇ।
ਕੀ ਕਹਿਣਾ ਹੁੰਦਾ ਆ?
ਕੀ ਕਹਿਣਾ ਹੁੰਦਾ?
ਕਹਿ ਦੇ ਮਾੜਾ ਜਿਹਾ ਕਿ ਪਤੰਗ ਲੈਣਾ ਬਸ।
ਗੱਲ ਦੱਸੋ ਹੁਣ ਕੀ ਕਹਿਣਾ ਤੁਸੀਂ?
ਉਹ ਕਹਿਣਾ ਕੀ ਆ, ਤੈਨੂੰ ਸਾਰੇ ਬਦਨਾਮ ਜਿਹਾ ਕਰਦੇ, ਤੇਰੀ ਗੱਲ ਦਾ ਮੈਂ ਹੀ ਆ ਮਈਓ ਵਡਿਆਉਣਾ।
ਮੈਂ
ਇੱਕ ਦਿਨ ਮੈਂ ਕਿਹਾ ਇਹ ਪੜਨ ਗਿਆ ਇੱਕ ਦਿਨ, ਇੱਕ ਦਿਨ ਪੜਨ ਗਿਆ, ਮੁੜ ਕੇ ਜਨੇਤੇ ਗਿਆ, ਫਿਰ ਆ ਕੇ ਟਿਊਸ਼ਨ ਤੇ ਗਿਆ, ਫਿਰ ਜਿਮ ਗਿਆ।
ਸੱਚੀ ਏਦਾਂ ਸੀ।
ਜੇ ਪੂਰਾ ਇਹ ਕੰਮ ਕਰਦਾ, ਮੈਂ ਭਿੰਦੇ ਨੂੰ ਕਹਿਤਾ ਵਡਿਆ ਕੇ ਕੰਮ ਲੈ ਲਿਆ ਕਰ, ਐਦਾਂ ਦਬਕ ਕੇ ਨਾ ਲਿਆ ਕਰ।
ਸਹੀ ਗੱਲ
ਸੱਚੀ ਗੱਲ ਆ।
ਇਹ ਮੈਂ ਆ ਵਡਿਆ ਕੇ ਕੰਮ ਲਿਆ ਕਰ, ਐਦਾਂ ਕਿਤੇ ਦਬਕਣਾ ਵੀ।
ਹਾਂ।
ਇਹ ਮੇਰਾ ਬੱਗਾ ਸ਼ੇਰ ਆ, ਬੱਗਾ ਸ਼ੇਰ।
ਏਦਾਂ ਘੁਮਾ, ਏਦਾਂ ਘੁਮਾ, ਘੁਮਾ ਏਦਾਂ, ਇੱਧਰ ਨੂੰ ਘੁਮਾ ਫੋਨ।
ਸਹੀ ਬਣੀ ਆ ਇਦਾਂ।
ਹਾਂ ਏਦਾਂ।
ਸਹੀ ਬਣਦੀ ਹੁਣ।
ਆ ਮੇਰਾ ਸ਼ੇਰ ਆ, ਇਹ ਬੱਗਾ ਸ਼ੇਰ ਆ, ਇਹ ਮੇਰੀ ਹਾਲ ਦਾ ਵੀ ਰਹਿੰਦਾ ਆ, ਏਦਾਂ ਦਾ ਨਹੀਂ ਗਾ।
ਬੀਬੀ ਵਾਲ ਦਾ ਨਿਗਾ ਮੈਂ।
ਬੁੱਗਾ ਤਾਂ ਮੇਰਾ ਹੀ ਆ।
ਮੈਂ ਬੁੱਢਾ
ਆਹੋ ਪਤਾ, ਪੈਸੇ ਪੈਸੇ ਜਿੱਧਰੋਂ ਮਿਲਣੇ ਉਧਰ ਜੋੜ ਮੇਲਾ ਜ਼ਿਆਦਾ ਰੱਖਦਾ।
100 ਰੁਪਇਆ ਦੇ ਤੂੰ ਬੀਬੀ।
ਆਹ ਲੈ, ਮੈਂ ਖਾਤੇ ਹੀ ਪੁੱਛ ਲਿਆ ਮੈਨੂੰ।
ਪੈਸੇ ਪੈਸੇ ਕਿੰਨੇ ਵੀ ਮਰਜ਼ੀ ਦੇਈ ਜਾਵੇ,
ਆ ਮੈਨੂੰ 20 ਬਚੇ ਆ। ਆਹ ਦੇ, ਆ ਬਚੇ ਆ, ਅੱਸੀਆਂ ਦਾ ਲਿਆਈ ਆ।
ਐਸਾ ਕੱਲ ਤੇਰੇ ਸਰਾਣੇ ਜੋ ਕੱਲ
ਇਹ ਪੈਸੇ ਦੇਈ ਜਾਵੇ ਜਿੰਨੇ ਮਰਜ਼ੀ, ਪੈਸੇ ਮੇਰੀ ਵੀ ਰਹਿਣਾ।
ਲੈ ਇਹਦਾ 20 ਦੇ ਦੇ।
ਆਹੋ ਦੇ ਤਾਂ ਕੋਈ ਛੱਡੀ ਨਾ।
ਨਹੀਂ ਕੌਣ ਵੀ ਸਾਹਿਬ ਤੇਰੇ ਸਰਾਣੇ ਜੋ ਕੱਲ ਨਾ ਜਦੋਂ ਨਹੀਂ ਚਾਹੀਦੇ
ਮੈਂ ਕੱਢੇ ਨਹੀਂ ਕਦੀ, ਪੁੱਛਦਾ ਬੀਬੀ ਕੱਢੇ ਕਦੀ ਪੈਸੇ?
ਮੰਮੀ ਸਰਾਣੇ 'ਚ ਪਏ ਲਾ ਤੈਨੂੰ ਪਤਾ ਹੁਣ ਆਇਆ ਹੀ ਉਹ
ਤੇ ਪਏ।
ਤੇ ਹੁਣ ਦੁਕਾਨ ਤੇ ਵੀ ਜਾਣਾ ਹੀ ਸੀ, ਖਾ ਲਿਆ ਪਕੌੜੇ ਪਕੌੜੇ।
ਟਾਈਮ ਨਾਲ ਨਹੀਂ ਆ ਗਿਆ। ਹੋਰ ਅਸੀਂ ਛਕ ਲਿਆ, ਤੁਹਾਡੇ ਲਈ ਨਹੀਂ ਰੱਖੇ, ਅਸੀਂ ਸਾਰੇ ਹੀ ਖਾ ਲਏ।
ਇੱਕ ਭਿੰਦੋ ਦੇ ਕਹਿੰਦੇ ਵੀ ਹੀੜੀ ਖਲੇ ਰਹਿਣਾ, ਸਾਰਿਆਂ ਨੂੰ ਫਿਰ ਚੱਕ ਦਿੱਤੇ ਗੱਲ।
ਹਾਂ ਆਇਆ ਐ ਬੰਨੋ ਉਹ ਜਿਹੜੇ ਗੱਲ ਕਰੋ, ਹੁਣ ਤਾਂ ਖਾ ਲਊਗਾ।
ਆ ਹਾਏ, ਹੁਣ ਤਾਂ ਖਾ ਲਊਗਾ, ਬਾਅਦ ਚ ਨਹੀਂ ਖਾ ਹੁਣ।
ਆਹ ਡੈਡੀ ਉਹਦੇ ਨਾਲ ਫੇਰ ਕਹਿੰਦਾ ਹੁਣ ਹੁਣ ਗਰਮ ਗਰਮ ਦੇ ਦੇ।
ਆ ਗਰਮ ਗਰਮ ਮਾਰ, ਮੈਂ ਕਿਹਾ ਫੇਰ ਕਿੱਥੇ ਆਊ?
ਉਹ ਤਾਂ ਠੰਡੇ ਹੋ ਗਏ ਹੁਣ, ਤੱਤੇ ਕਰਕੇ ਦਵਾਂਗੇ ਵੇ,
ਕਿਆ ਕਰਦੇ ਫਿਰ?
ਓਏ
ਹੈਨਾ? ਵਾਹਵਾ ਹੀ ਟਾਈਮ ਲਾਤਾ ਹੈ।
ਹੁਣ ਤੈਨੂੰ ਪਤਾ ਗਾਹਕ ਬਾਹਲੇ ਹੁੰਦੇ ਆ ਤਾਂ ਕਰਕੇ।
ਕੋਈ ਗੱਲ ਨਹੀਂ, ਆਉਣਗੇ ਬਥੇਰੇ ਗਾਹਕ।
ਹੈਂ
ਇਹ ਨਾ ਸਮਝਿਓ ਵੀ ਇਹਦੇ ਲਈ ਰੱਖੇ ਨਹੀਂ ਹੈਗੇ, ਆਹ ਦੇ ਪਹਿਲਾਂ ਹੈ
ਰੱਖਿਆ ਵਾ ਥੋੜਾ ਐਂਡਲਾ ਜਿਹਾ ਮਾਲ।
ਬਚਿਆ ਕੁਚਿਆ ਹੈ। ਉਹ ਚਲੋ ਸ਼ੁਕਰ ਕਰੋ ਇਹ ਹੀ ਮਿਲ ਗਿਆ, ਅਸੀਂ ਤਾਂ ਰੱਜ ਲਿਆ ਐਨ ਹੁਣ।
ਆਹ ਜਿੰਨੇ ਤੁਸੀਂ ਬੰਦੇ ਸੀ, ਤੁਸੀਂ ਕਾਗਜ਼ ਵੀ ਨਹੀਂ ਛੱਡਣੇ।
ਲੈ ਤਾਂ ਭਲਾ ਆਈ ਕਾਗਜ਼ ਖਾ ਜਾਣੇ ਸੀ ਜੱਸੀ ਤੇਲ ਲਾ। ਭਾਜੀ ਤੇਰਾ ਕੀ ਕਹਿੰਦਾ ਆ ਹੈ? ਆਹੋ ਹੈ ਕਾਗਜ਼।
ਮੈਂ ਕਿਹਾ ਜਿੰਨੇ ਤੁਸੀਂ ਬੰਦੇ ਸੀ, ਕਾਗਜ਼ ਵੀ ਨਹੀਂ ਛੱਡਣੇ ਸੀ, ਮੈਨੂੰ ਪਤਾ ਨਾ।
ਹਾਏ ਕਹਿੰਦੇ ਅੱਛਾ ਮੈਂ ਕਾਗਜ਼ ਖਾਨੀ ਆ।
ਕਾਗਜ਼ ਵਾਲੇ ਉੱਪਰ ਚੜ ਗਏ।
ਆਹੋ ਕਾਗਜ਼ਾਂ ਵਾਲੇ ਉੱਤੇ ਚੜ ਗਿਆ, ਉਹ ਤਾਂ ਪਤੰਗ ਲੈ ਆਇਆ ਸਮਰ ਮੇ, ਉਹ ਤਾਂ ਬਹਿਣ ਨਹੀਂ ਦਿੱਤਾ, ਕਹਿੰਦਾ ਮੈਨੂੰ ਪਤੰਗ ਲਿਆ ਕੇ ਦੋ, ਤੇ ਚੜਾਉਣ ਲੱਗ ਪਿਆ ਕੋਠੇ ਤੇ। ਹੋਰ ਕੀ।
ਚੱਲ ਵਧੀਆ।
ਤੇ ਚਲੋ ਉਹ ਲੈ ਸਹੇਲੀ ਆ ਗਈ, ਮਾਣੋ ਇੱਧਰ ਆ ਜਾ। ਸਾਰੇ ਕਹਿੰਦੇ ਇਹਦੇ ਬਾਰੇ ਜ਼ਰੂਰ ਦੱਸਿਓ, ਇਹਦੇ ਬਾਰੇ ਇੱਕ ਅਲੱਗ ਬਲੌਗ ਬਣਾ ਦਾਂਗੇ ਤੁਹਾਨੂੰ।
ਨਹੀਂ, ਇਹ ਕਿਹੜੀ ਨਸਲ ਆ?
ਇਹ ਹੈਗੀ ਆ ਫ੍ਰੈਂਚ, ਫ੍ਰੈਂਚ ਬੁੱਲੀ ਆ ਇਹ। ਲੈ ਉਹ ਹੁਣ ਮੰਗਦੀ ਆ ਚੀਜ਼।
ਇਹ ਫਰੈਂਚ ਬੋਲੀ ਕਿਤੇ ਹੈਰੀ ਤਾਂ ਹੋਰ ਕੁਛ ਕਹਿੰਦੇ ਆ।
ਫ੍ਰੈਂਚ ਹੀ ਆ, ਫ੍ਰੈਂਚ ਬੁਲਡੌਗ ਆ ਇਹ। ਪਰ ਅਸੀਂ ਇਹਨੂੰ ਜਿੱਦਾਂ ਹਨਾ ਬਾਹਲਾ ਉਹ ਨੌਨ ਵੈਜ ਨਹੀਂ ਪਾਇਆ, ਇਹਨੇ ਕਹਿਣਾ ਇਹ ਪਤਲੀ ਆ, ਮਾੜੀ ਆ ਜਾਂ ਕਿੱਦਾਂ, ਅਸੀਂ ਨੌਨ ਵੈਜ ਨਹੀਂ ਬਹੁਤਾ ਪਾਇਆ ਹੈਗਾ, ਅਸੀਂ ਇਹਨੂੰ ਰੱਖਿਆ ਵੈਜੀਟੇਰੀਅਨ ਹੀ ਜ਼ਿਆਦਾ। ਤੇ ਫੀਡ ਤੇ
ਇਹ ਪਕੌੜਿਆਂ ਤੇ ਹੀ ਆ, ਰੋਟੀ ਪਕੌੜੇ ਹੋਰ।
ਮਾਣੋ ਆ ਇਹ ਸਾਡੀ ਮਾਣੋ। ਇਹਦਾ ਅੱਜ ਪਟਾ ਲਾਇਆ ਅਸੀਂ, ਇਹਦਾ ਨਾਂ ਸੀ ਮਾਣੋ, ਬੈਲਾ, ਕਾਕਾ, ਭੂੰਡੀ, ਬੂੰਗੜੀ, ਖਰੇ ਕਿੰਨਾ ਕੁਛ ਆ। ਲੈ
ਚੱਲ ਤੈਨੂੰ ਤੂੰ ਖਾ ਜਾ ਕੇ।
ਆ ਜਾ ਹੁਣ ਇੱਧਰ, ਇੱਧਰ ਮੁੜ ਜਾ ਪਿੱਛੇ, ਉੱਧਰ ਚੱਲ, ਚੱਲ ਜਾ ਪਿੱਛੇ। ਹਾਂ ਹੈ ਨਾ ਭੂੰਡੀ।
ਮੰਮੀ ਹੁਣੀ ਲਿਆਏ ਗਜਰੇਲਾ, ਇਹਦੇ ਵਿੱਚ ਫੋਟੋ 'ਚ ਹੋਰ ਤਰ੍ਹਾਂ ਆਉਂਦਾ ਆ ਰੰਗ, ਐਦਾਂ ਆ ਗਿਆ। ਲੈ ਲੈ ਲਓ।
ਇਹ ਗਜਰੇਲਾ
ਘਰੇ ਬਣਾਇਆ ਪੀਸ ਕੱਟ ਕੇ।
ਆ ਜਾ ਆ
ਇਹ ਕਿੱਦਾਂ ਚੱਕਣਾ?
ਆ ਲੈ ਲਓ।
ਨਿਕਲ ਜਾ, ਕੱਢ ਦੇ ਤੂੰ।
ਮੈਂ ਤਾਂ ਕੱਢ ਦਿੰਦੀ। ਮਾਣੋ, ਤੇਰੇ ਮੈਂ ਚਿਪਤਾ ਮਾਰਨੇ ਦੇਣੇ। ਲੈਣਾ ਤੁਸੀਂ? ਤੁਸੀਂ ਖਾ ਹਟੇ ਆ, ਰੱਜੇ ਆ ਲੱਗਦੇ। ਗਜਰੇਲਾ ਲੈ ਲਓ ਪੀਸ। ਬਸ ਦੁੱਧ ਲੈ ਕੇ ਆਂਦਾ, ਗਜਰੇਲਾ ਲੈ ਕੇ ਆਂਦਾ, ਬਾਕੀ ਹਲੇ ਉਹ ਬਿਸਕੁਟ ਆ ਪੇਟੀ। ਅਸੀਂ ਵੀ ਜਾਣਾ ਕੋਠੇ ਤੇ ਹੀ, ਧੁੱਪੇ ਮਾੜਾ ਜਿਹਾ ਬਹਿ ਲੈਨੇ ਆ।
ਇਹਨਾਂ ਬੂਹਾ ਲਾਇਆ ਵੀ ਕੋਠੇ ਤੇ ਉਹ ਨਾ ਮਾਣੋ ਨਾ ਆ ਜਾਵੇ। ਸਮਰ, ਇਹ ਕਾਹਤੋਂ ਲਾਇਆ? ਉਹ ਬੱਲੇ, ਇਹਨੇ ਸੈੱਟ ਵੀ ਲਿਆ। ਕੱਟ ਹੋ ਗਿਆ। ਤੂੰ ਵੱਡੇ ਕਿੰਨੇ?
ਲਿਆ ਇਹਨੇ, ਕੱਟ ਕੀ ਹੋਣਾ।
ਇੱਕ ਵੱਡ ਹੋ ਗਿਆ।
ਇੱਕ ਵੱਡ ਹੋ ਗਿਆ ਆਪਣਾ। ਹੈਂ, ਨੱਕ ਵੀ ਚੋਂਦਾ ਹੀ ਗਰਮੀ ਦੇ ਨਾਲ। ਹਾਈ, ਖਿੱਚ ਖਿੱਚ। ਕਿੰਨੇ ਆ ਹੁਣ ਪਤੰਗ ਆਪਣੇ ਕੋ?
ਉਹ
ਉਹ ਬੱਲੇ, ਪਤੰਗ ਤਾਂ ਵਾਧੂ ਆ। ਕਿੰਨੇ ਵੱਡੇ ਤੂੰ, ਕਿੰਨੇ ਵੱਡੇ ਸਮਰ?
ਮੈਂ ਕਿੰਨੇ, ਮੈਂ ਵੱਢਿਆ ਨਹੀਂ ਇੱਕ ਵੀ ਨਹੀਂ।
ਇੱਕ ਵੀ ਨਹੀਂ ਵੱਢਿਆ? ਕੀ ਕਰਦਾ ਸੀ ਤੂੰ?
ਉਹਨਾਂ ਨੇ ਵੱਢਦਾ।
ਤੂੰ ਨਹੀਂ ਵੱਢਿਆ?
ਮਾਣੋ ਮਾਣੋ।
ਚੱਲ ਇਧਰ
ਆ ਦੇ।
ਆ
ਲੈ।
ਇਧਰ।
ਡੋਰ ਪਾ ਗਈ।
ਲੈ ਵੀ ਸਮਰ ਨੇ ਦੋ ਤਿੰਨ ਫੇਰ ਵੱਢ ਦਿੱਤੇ ਈ।
ਹੋਰ।
ਖਿੱਚ, ਜਿੰਨੀ ਤੇਜ਼ ਖਿੱਚ ਹੁੰਦਾ। ਤੌਣਕਾ ਮਾਰ, ਤੌਣਕਾ। ਢੌਂਚੇ ਕਹਿੰਦਾ ਤੌਣਕੇ ਨੂੰ। ਢੌਂਚੇ ਮਾਰ, ਢੌਂਚੇ। ਹੈਂ, ਕੀ ਮਾਰਨਾ? ਢੌਂਚਾ ਆਉਂਦਾ? ਢੌਂਚਾ ਮਾਰਨਾ ਹੈ ਸਮਰ?
ਛੱਡ ਦੇ।
ਦਿਓ ਸਾਹਿਬ ਵੀ ਲੱਗੀ ਚੜਾਉਣ ਤਿਰੰਗੇ ਵਾਲੇ।
ਹਾਂ ਹਾਂ, ਜਿਹੜੇ ਮੇਰੇ ਫੋਨ ਨੂੰ ਲੱਗਦਾ ਹੁੰਦਾ। ਮਿਲੇ ਸੁਰ ਮੇਰਾ ਤੁਮਾਰਾ। 26 ਜਨਵਰੀ ਦੀਆਂ ਸਾਰਿਆਂ ਨੂੰ ਵਧਾਈਆਂ। ਲੰਘ ਗਈ ਪਰ।
26 ਜਨਵਰੀ।
ਨਾਲੇ ਟਰੈਕਟਰ ਮਾਰਚ ਕੱਢਿਆ ਸੀ।
ਟਰੈਕਟਰ ਮਾਰਚ ਵੀ
ਲੰਘ ਗਈ ਆ।
ਆ। ਜਿਹੜਾ ਹਰਾ ਰੰਗ ਹੁੰਦਾ, ਇਹ ਮਤਲਬ ਕਿਸਾਨਾਂ ਦਾ ਹੁੰਦਾ ਤੇ ਬਾਕੀ ਰੰਗਾਂ ਦਾ ਇਹ ਮੈਨੂੰ ਨਹੀਂ ਯਾਰ ਪਤਾ। ਆਹੋ, ਇਹ ਸ਼ਹੀਦਾਂ।
ਵਾਈਟ ਆਪਣੇ ਦਿਲ।
ਸ਼ਾਂਤੀ ਦਾ ਪ੍ਰਤੀਕ।
ਸ਼ਾਂਤੀ ਦਾ ਪ੍ਰਤੀਕ ਤਾਂ ਬਣਿਆ ਸੀ ਤਿਰੰਗਾ। ਹੁਣ ਤਾਂ ਵੰਡੇ ਗਏ ਲੋਕੀ, ਲੜਾਈਆਂ ਝਗੜੇ ਸਾਰਾ ਕੁਛ।
ਆਏ ਹਾਏ, ਆ ਉਹਨੂੰ ਢਾ ਲਿਆ ਮੈਂ।
ਸਮਰ ਤੇਰੇ ਜਿੱਡੀ ਆ।
ਖੜੀ ਹੋ ਗਈ ਏਦਾਂ।
ਆ ਗਈ, ਆ ਗਈ, ਤੇਰੇ ਜਿੱਡੀ ਆ ਪੂਰੀ।
ਮੰਜੇ ਤੇ ਬਹਿ ਜਾ।
ਮੰਜੇ ਤੇ ਬਹਿ ਜਾ। ਪਤੰਗ ਥੱਲੇ ਪਰ ਨਹੀਂ, ਇਹਨੇ ਨਹੀਂ ਹਟਣਾ। ਆ ਚਾਬੀ ਮੁੜ ਕੇ ਗਵਾਚ ਜਾਣੀ।
ਮੰਮੀ, ਮੈਂ ਬਾਨੀ।
ਲੈ ਫੜ ਕੇ ਜੇਬੀ ਚ ਪਾ ਲਾ।
ਦਿਓਲ ਦੇ ਅੱਜ ਪੈਰ ਭੁੰਜੇ ਨਹੀਂ ਲੱਗਦੇ, ਲੋਹੜੀ ਆਈ ਆ ਦਿਓਲ ਸਾਹਿਬ ਨੂੰ।
ਆਹੋ, ਇਦਾਂ ਹੀ ਆ।
ਹੈਂ?
ਤਾਈਆਂ ਕੋਠੇ ਤੇ ਚੜੀ ਆ। ਪੈਰ ਭੁੰਜੇ ਲਾ।
ਹਾਂ।
ਆ ਮੇਰੀ ਜੈਕਟ ਕੰਧ ਤੇ ਟੰਗ ਦੋ।
ਹੁਣ ਬਨੇਰੇ ਤੇ ਛਾਲ।
ਪਤੰਗ ਵੀ ਥੱਲੇ ਸੁੱਟ ਦੋ। ਪਾੜਨੇ ਨਹੀਂ ਬੇਦੰਗ।
ਕਿਉਂ ਨਹੀਂ ਪਾੜਨੇ, ਪਾੜਦੇ।
ਨਹੀਂ ਪਾੜਦੀ, ਮੈਨੂੰ ਪਤਾ ਨਾ ਅੱਗੇ।
ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ। ਸਮਰ ਠੀਕ ਤਾਂ ਲੈ ਲਿਆ। ਏਦਾਂ ਬਹਿ ਕੇ, ਥੱਲੇ ਬਹਿ ਕੇ। ਆ ਵੀ ਆ ਗਈ।
ਇੱਥੋਂ ਦੇ ਦੋ ਜੈਕਟਾਂ ਜਿਹੜੀਆਂ ਇੱਥੇ ਪਾ ਪਾ।
ਚੱਲ ਗਈ, ਉਧਰ ਦੀ ਆ ਗਈ ਉਧਰ।
ਇੱਥੇ ਇੱਕ ਹੋਰ ਜੈਕਟ ਪਈ, ਕਿਹਦੀ ਆ?
ਇਹ ਤਾਂ ਸਮਰ ਦੀ।
ਲਿਆ। ਆਹੋ।
ਉਹ ਤਾਂ ਇੱਧਰ ਆ ਗਈ ਸਮਾਂ।
ਸਮਰ ਉਧਰ ਚਲ ਗਈ ਆ।
ਉਹ ਤੇ ਗਈ ਕੰਧ ਨਾਲ ਬੈਠੀ।
ਆ ਵੇ ਸਮਰ ਥੱਲੇ ਆਉਂਦੀ ਦੇਦਾ ਮੰਜੇ ਤੇ।
ਉਹ ਤੇ ਮਾਣੋ ਆ।
ਕੀ ਕਰਦੇ ਹੁਣ ਮੰਮੀ?
ਕੁਛ ਵੀ ਨੀ, ਬੈਠੇ ਆ। ਹਾਂ, ਕੀ ਦੇਖਦਾ ਆ?
ਕੱਪ ਨਹੀਂ, ਨਾਨੀ ਕੀ ਲੈ ਕੇ ਆਏ?
ਨਾਨੀ ਲਿਆਈ ਨਾਨੀ ਲੋਹੜੀ। ਅੱਛਾ, ਆਹ ਲਿਆਂਦਾ।
ਮੈਨੂੰ ਵੀ ਸੂਟ ਦਿਖਾ ਲਿਓ।
ਆਹ ਸੂਟ ਤੇਰਾ। ਆ ਪਿੰਦੇ ਦੀ ਸ਼ਰਟ ਆ।
ਕੀ ਕੀ ਆ?
ਅੱਛਾ, ਆਹ ਸੂਟ ਆ, ਆਹ ਸ਼ਰਟ ਪਿੰਦੇ ਦੀ।
ਹੈਰੀ ਲਾਗੇ ਨੂੰ ਆ। ਲਾਗੇ ਨਹੀਂ ਹੋਣਾ।
ਹਾਏ, ਹੈਰੀ ਬੜਾ ਅਸਤਰ ਆ।
ਉਹ ਲੈ, ਆ ਕਿਹੜੀ ਗੱਲ ਹੋ ਗਈ ਵੇ?
ਨਹੀਂ, ਇਹਨੂੰ ਨਹੀਂ ਫੜਾਉਣੇ, ਇਹਨੂੰ ਨਹੀਂ ਫੜਾਉਣੇ ਮੰਮੀ।
ਲੈ ਨਾਨੀ, ਮੈਂ ਮੈਨੂੰ ਦਿੱਤੇ ਦਾ ਕੋਈ ਫਾਇਦਾ ਹੀ ਨਹੀਂ।
ਨਹੀਂ ਹੈਰੀ।
ਮੈਨੂੰ ਦਿੱਤੇ ਦਾ ਕੋਈ ਫਾਇਦਾ ਹੀ ਨਹੀਂ ਵੇ।
ਹਾਏ, ਨਾ ਤੂੰ ਫੜਾ, ਮੈਂ ਦਿਖਾਉਣੀ ਤੈਨੂੰ।
ਆ ਕਿਹੜੀ ਗੱਲ ਹੋ ਗਈ?
ਆ ਦੇਖ, ਆ ਮੁੰਡਾ ਏਡਾ ਅਸਤਰ ਆ, ਲੈ ਤਾਂ ਆਇਆ ਹੀ ਤਾਂ ਆਇਆ ਜਦੋਂ ਹਨਾ।
ਮੈਂ ਏਦਾਂ ਹੀ ਮੈਨੂੰ ਆ।
ਆ ਦੇਖ ਲਾ ਤੇ ਸਾਮਕਾ ਥੋੜੇ ਲੈ ਲੈਂਦਾ ਤੂੰ।
ਨਹੀਂ ਵੀ ਉਹ ਹੈਰੀ ਦੇ ਸੀ, ਹੈਰੀ ਦੇ ਨਾਲ
ਨਹੀਂ।
ਨਹੀਂ ਦਾ ਲੱਗਦਾ। ਆ ਮੰਮੀ ਵੀ ਆ ਗਈ ਅੰਦਰੋਂ।
ਕਿੰਨੇ ਲੈ ਲਏ ਆ?
ਇਹ ਹਟਦਾ ਕਿਤੇ, ਇਹਨੂੰ ਤਾਂ ਜਿੰਨੇ ਮਰਜ਼ੀ ਦੇਈ ਜਾਓ।
ਹਾਂ, ਰੱਜਦਾ ਹੀ ਨਹੀਂ ਤੂੰ।
ਮੰਮੀ ਸੂਟ ਲਿਆਈ ਆ।
ਪਾਪਾ ਨੇ ਦਿੱਤੀ ਨਾ ਹੋਊਗੀ। ਪਾਪਾ ਨੇ ਦਿੱਤੀ ਨਾ ਹੋਊਗੀ।
ਬਹੁਤ ਸੋਹਣਾ ਆ, ਸੋਨੇ ਦੀਆਂ ਤਾਰਾਂ ਆ।
ਉਹਨੇ ਪਾ ਕੇ ਦੇਖੀ। ਪਾਪਾ ਨੇ ਪਾ ਕੇ ਦੇਖੀ। ਦੁਕਾਨ ਦੁਕਾਨ ਹੀ ਲਈ ਹੈ ਨਾ, ਮੈਂ ਵੀ ਕਹਾਂ ਦੁਕਾਨੇ ਪਈ ਸੀ ਇਦਾਂ ਦੀ।
ਹਾਂ,
ਹਾਂ, ਤੂੰ ਬਾਹਰ ਹੀ
ਅੱਛਾ, ਲੈ ਏਦਾਂ ਤਾਂ ਬਹੁਤ ਦੇਖਦਾ ਆ, ਆਪਣੀ ਦੁਕਾਨ ਤੇ ਪਸੰਦ ਕਰ ਲੈਂਦਾ ਆ ਭਿੰਦਾ।
ਘਰੋਂ ਲਾਤਾ ਮੁੱਲ ਲਿਆ?
ਮੈਂ ਆਪ ਲੈ ਲੈ ਕੇ ਆਉਣਾ ਲਿਆ।
ਪਸੰਦ ਦੀ ਤਾਂ ਮੇਰੀ ਦਾ ਹੀ ਲੈ ਕੇ ਦਿੱਤਾ ਮੈਨੂੰ।
ਲੈ, ਤੂੰ ਪਸੰਦ ਦੇ ਲੈਣੀ ਹਰ ਸਾਲ।
ਹੋਰ ਹੋਰ ਆ, ਮੰਮੀਆਂ ਨਾਲ ਹੁੰਦਾ ਆ, ਭਾਬੀਆਂ ਭਾਬੀਆਂ ਵੀ ਕੋਈ ਕੋਈ ਹੁੰਦੀਆਂ।
ਬਹੁਤ ਸੋਹਣੀ ਆ, ਸੋਨੇ ਦੀਆਂ ਤਾਰਾਂ ਆ।
ਸਾਡੀ ਭਾਬੀ ਤਾਂ ਸਾਡੇ ਲਈ ਹੱਲੇ ਵੀ ਹੁਣ ਵੀ ਆ, ਉਦੋਂ ਵੀ ਆ ਕਿ ਨਹੀਂ
ਇਹ ਨਵੀਂ ਸਵੀ ਭਾਬੀ, ਸਾਡੀਆਂ ਪੁਰਾਣੀਆਂ ਹੋ ਗਈਆਂ।
ਹੈ। ਆਹ ਕੀ ਆ? ਅੱਛਾ, ਇਹ ਬਿਸਕੁਟ ਆ।
ਇਹ ਬਿਸਕੁਟ ਆ, ਖਾਓ ਪਿਆ।
ਠੀਕ ਆ। ਨਾਲੇ ਇਹ ਤਾਂ ਲਿਆਂਦਾ ਹੀ ਲਿਆਂਦਾ, ਇਹ ਦੁੱਧ ਵੀ ਲੈ ਕੇ ਆਈ ਮੰਮੀ।
ਦੁੱਧ ਵੀ ਲੈ ਕੇ ਆਈ ਆ, ਗਜਰੇਲਾ ਵੀ ਲੈ ਕੇ ਆਈ ਆ ਭੈਣ ਜੀ।
ਹੋਰ ਉਹ ਆਪ ਘਰੇ ਬਣਾਇਆ ਸੀ।
ਆ ਘਰੇ ਬਣਾਇਆ ਟੁਕੜੀਆਂ ਵਾਲਾ, ਖਾ ਕੇ ਬੜਾ ਆਨੰਦ ਆਇਆ।
ਹੋਰ ਆ ਹੈਰੀ ਨੂੰ ਤਾਂ ਬਸ ਖਾਣ ਪੀਣ ਦੇ ਲੇਲਾਂ ਕੱਢੀ ਜਾਂਦਾ ਆ।
ਮੈਂ ਚੱਲਾਂ ਕੋਠੇ ਤੇ ਪਤੰਗ ਚੜਾਉਣ।
ਬਹੁਤ ਹੱਲੇ ਤੇਰੇ ਪਤੰਗ ਹੀ ਨਹੀਂ ਸਕ।
ਲੈ ਚੱਲੇ ਆ, ਕੀ ਲੈ ਚੱਲੇ ਨਾਨੀ ਨੇ ਪੈਸੇ ਫੜਾ ਜੇਬ 'ਚ ਬਾਖਰੂ ਫੜਾ
ਦਿੱਤੇ ਆ, ਜੇਬੀ ਚ ਪਾ ਲਿਆ ਉਹਨੇ ਮੰਮੀ ਤੈਨੂੰ। ਮੈਂ ਕਿਹਾ ਚੱਲ ਥੋੜੇ ਦੇ, ਉਹ ਕਹਿੰਦੀ ਮੈਨੂੰ ਫੜਾ ਦੇ।
ਲੈ ਰੁਕ ਜਾ,
ਹਾਂ।
ਲੈ ਫੜ, ਤੂੰ ਲੈ ਲਾ। ਉਹ 50 ਏ।
ਇਹ ਦਿੰਦਾ ਨਹੀਂ ਹੁੰਦਾ ਤਾਂ ਫੜ ਕੇ ਜੇਬ 'ਚ ਪਾ
ਹੈਰੀ, ਨਹੀਂ ਚਾਹੀਦੇ?
ਕਿਹੜੇ
ਲੈਂਦਾ।
ਨਹੀਂ ਚਾਹੀਦੇ ਪੈਸੇ?
ਕੀ? ਉਹ ਦੇ ਪੈ
ਉਹ
ਹੈਰੀ ਨੂੰ ਪਤਾ ਨਹੀਂ ਲੱਗਾ।
ਇਹ ਗਲਤੀ ਹੋ ਗਈ, ਮੈਂ ਚੱਕ ਹੀ ਲੈਣਾ ਸੀ, ਲੱਭਦਾ ਹੀ ਰਹਿ ਜਾਣਾ ਸੀ ਇਹਨੇ, ਹਨਾ?
ਇਹਨੂੰ ਜਾਣਾ ਹੀ ਨਹੀਂ ਦਿੱਤੇ, ਮਗਰੋਂ ਹੀ ਚੱਕ ਲੈਣੇ ਸੀ ਆਪਾਂ।
ਸਹੀ ਗੱਲ ਆ ਬੜਾ।
ਮੈਂ ਚੱਲਾਂ ਹੁਣ।
ਐਨੇ ਵੀ ਜਾਣਾ ਹੁਣ।
ਬਿਸਕੁਟ ਲੋ, ਬਿਸਕੁਟ ਖਾ ਕੇ ਦੇਖੀਏ।
ਚੱਲ ਖਾ ਕੇ ਦੇਖੀਏ ਬਿਸਕੁਟ ਕਹਿੰਦਾ, ਖੋਲ ਲਾ ਪੈਕਟ।
ਲੰਘ ਜਾਣਾ ਹੁਣ। ਇੱਕੋ ਹੀ ਪਿਆ ਹੁਣ, ਉਹ ਵੱਢਿਆ ਵੀ ਨਾ ਉਦੋਂ ਹੀ।
ਕੋਈ ਨਾ, ਇੱਕੋ ਹੀ ਲੈ ਜਾ।
ਕੱਟਣੀ ਪੈਣੀ ਇੱਥੋਂ, ਹੱਥ ਨਾਲ ਕੱਟ ਲਾ।
ਇੱਥੋਂ ਕਰ ਦੇ ਲਿਆਉਣੇ।
ਰੁਕ ਜਾ, ਪਹਿਲਾਂ ਬਿਸਕੁਟ ਖਾ ਲਈਏ, ਫਿਰ ਮੈਂ ਵੀ ਚੱਲ ਜਾਣਾ 4 ਵਜੇ।
ਲੈ ਜੱਸੀ, ਖੋਲ ਦੇ ਇਹਨੂੰ। ਲੈ ਖਾ ਲਾ ਬਿਸਕੁਟ। ਹੁਣ ਤੂੰ ਪਹਿਲਾਂ ਕੋਠੇ ਤੇ ਸਾਨੂੰ ਉਦਾਂ ਨਹੀਂ ਬਹਿਣ ਦਿੱਤਾ, ਹੁਣ ਤੂੰ ਇੱਥੇ ਕਹਿੰਦਾ ਬਹਿਣਾ ਨੀਗਾ। ਰੋਟੀ ਮੰਮੀ ਮੈਂ ਤੁਹਾਡੇ ਲਈ ਬਣਾਈ ਹੋਈ ਆ, ਮੈਂ ਸਬਜ਼ੀ ਬਣਾਈ ਆ ਆਲੂ ਗੋਭੀ ਤੇ ਨਾਲ ਬਣਾਇਆ ਪਨੀਰ ਦੀ ਭੁਰਜੀ, ਨਾਲ ਖੱਟਾ ਆ।
ਚੱਕੋ ਦੀਦੀ ਬਿਸਕੁਟ।
ਤੇ ਹੁਣ ਇਹ ਦੇਖ ਲੈ ਕਹੀ ਜਾਂਦੀਆਂ ਰੋਟੀ ਨਹੀਂ ਖਾਣੀ, ਅਸੀਂ ਤਾਂ ਪਕੌੜਿਆਂ ਨਾਲ ਰੱਜੇ ਪਏ ਆ। ਤੇ ਮੈਂ ਕਿਹਾ ਖਾਓ।
ਮੈਂ ਨਹੀਂ ਪਕੌੜਿਆਂ ਰੱਜਿਆ, ਮੈਂ ਵੀ ਖਾਧੇ ਹੀ ਆ।
ਲੈ ਲੈ ਹੈਰੀ।
ਬਿਸਕੁਟ ਲੈ ਲਾ। ਏਦਾਂ ਕਰ ਦੇਣਾ, ਮੈਂ ਜੇ ਨਹੀਂ ਖਾਣਾ ਫਿਰ ਤੁਹਾਨੂੰ ਨਾਲ ਪੈਕ ਕਰ ਦਿੰਨੀ ਆ ਥੋੜੀ ਥੋੜੀ ਤੁਹਾਡੇ ਜੋਗੀ।
ਮੈਨੂੰ ਭੁੱਖ ਆ ਨਹੀਂ ਨਾ ਬਾਲੇ ਦੂਜੇ ਆ।
ਥੋੜੇ ਬਣਾਏ ਹਨਾ, ਉਦਾਂ ਛੋਟੇ ਛੋਟੇ ਆ।
ਇਹ ਆਹੋ ਬਹੁਤ ਵਧੀਆ, ਐਤਕੀ ਵਧੀਆ ਬਣਾਏ ਆ, ਅੱਗੇ ਤਾਂ ਹਮੇਸ਼ਾ ਹੀ ਟੁੱਟੇ ਹੁੰਦੇ ਬਿਸਕੁਟ ਇਹਦੇ।
ਕਹਿ ਕੇ ਗਈ ਸੀ ਉਦੋਂ, ਮੈਂ ਕਿਹਾ ਵਧੀਆ ਬਣਾਏ।
ਹੈਰੀ ਦੇ ਦੇ, ਇਥੋਂ ਲੈ ਲੈ। ਨਹੀਂ ਲੈਣਾ ਕਹਿੰਦਾ।
ਔਰ
ਮੰਮੀ ਨੇ ਬਣਾਏ ਇੰਨੇ ਆ ਪੇਟੀ ਭਰ ਕੇ।
ਮੈਂ ਜ਼ਿਆਦਾ ਬਣਾਏ ਸੀਗੇ, 4 ਕਿਲੋ ਤੁਹਾਡੇ ਤੇ 2 ਕਿਲੋ ਮੈਂ ਆਪਦੇ।
ਚਲੋ
ਲੋਹੜੀ।
ਹੁਣ ਮੰਮੀ ਨੇ ਸ਼ਾਮ ਨੂੰ ਦੇਖਦੀ ਆ ਥੋੜੇ ਥੋੜੇ ਆਲੇ ਦੁਆਲੇ, ਪਰ ਨਹੀਂ ਹੁਣ ਮਰਗ ਹੋਈ ਆ ਤਾਂ ਕਰਕੇ ਹੀ ਲੋਹੜੀ।
ਕੀ
ਚੱਲ ਥੋੜੇ ਥੋੜੇ ਬਿਸਕੁਟ ਦੇਣੇ ਸੀ ਉਦਾਂ, ਪਰ ਹੁਣ ਫੇਰ ਮਰਗ ਹੋਈ ਕਰਕੇ ਤੇ ਭਾਵੇਂ ਨਾ ਵੀ ਹਨਾ, ਜਿਹੜੇ
ਤੋਰ ਤੂੰ
ਜਗ੍ਹਾ ਲਿਓ ਕਰਾਈ
ਉਰਾਂ ਉਰਾਂ ਦੇ ਦਾਂਗੇ ਜੈਂਤੀ ਦੇ ਘਰ ਫੇ ਹਨਾ।
ਚੰਗੇ ਚੰਗੇ ਘਰ ਦੇ ਦਿਓ ਇੱਥੇ ਲਾਗੇ ਲਾਗੇ, ਕਿ ਕਹਿਣਾ ਲੋਹੜੀ ਆਈ। ਮੈਂ ਤਾਂ ਬਾਹਰ ਕਹਿ ਵੀ ਦਿੱਤਾ ਲੋਹੜੀ ਆਈ ਹੈ।
ਮੰਮੀ ਰੌਲੀ ਪਾਈ।
ਆਹ ਵੀ ਮੈਂ ਤਾਂ ਖਾ ਹੀ
ਨਹੀਂ ਨਹੀਂ ਮੰਮੀ, ਫੇਰ ਸ਼ਾਮ ਨੂੰ ਦੇ ਆਵਾਂਗੇ ਚੱਲ ਹਨਾ ਆਪਣੇ ਲਾਗੇ ਲਾਗੇ।
ਉਹ ਬਾਂਡੇ ਨਹੀਂ ਤੇ ਲਾਗੇ ਲਾਗੇ ਥੋੜੇ ਥੋੜੇ ਸਿਮਰੋ ਕੇ
ਕੋਈ ਨੀ, ਹੁਣ ਉਹ ਤਾਂ ਜੋ ਹੋਣਾ ਸੀ ਉਹ
ਆਹੋ।
ਤਾਂ ਇਹ ਨਾ ਨਹੀਂ।
ਲਾਗੇ ਲਾਗੇ ਦੇ ਦੇ।
ਸਹੀ ਹੈ, ਚੱਲ ਇੱਥੇ ਲਾਗੇ ਜੇ ਘਰਾਂ 'ਚ ਦੇ ਦੇਵਾਂਗੇ।
ਲਾਗੇ ਘਰਾਂ ਚ ਦੇ ਦੇ
ਹੁਣ ਰੋਟੀ ਦਾ ਦੱਸੋ ਮੈਨੂੰ ਕਿੱਦਾਂ ਕਰਨੀ ਤੁਸੀਂ, ਫੇਰ ਨਾ ਕਿਹੋ ਵੀ ਸਾਨੂੰ ਭੁੱਖੀਆਂ ਤੋਰਿਆ।
ਨਹੀਂ, ਅਸੀਂ ਨਹੀਂ ਕਹਿੰਦੇ,
ਕੀ?
ਨਹੀਂ, ਹੁਣ ਬਸ ਮੈਨੂੰ ਭੁੱਖ ਨਹੀਂ ਹੈਗੀ।
ਅਸੀਂ ਆਪ ਹੀ ਪੀ ਲੈਣਾ ਜੋ ਪੀਣਾ ਹੈ।
ਸਬਜ਼ੀ ਸਾਡੇ ਨਾਲ ਬੰਨ੍ਹਦੇ ਅਸੀਂ ਘਰ ਨੂੰ।
ਆਹੋ, ਜਿੱਦਾਂ ਮੈਂ ਨਹੀਂ ਇੱਥੋਂ ਬੰਨ ਕੇ ਲਿਆਉਂਦੀ ਹੁੰਦੀ ਵੀ ਸਾਗ ਮੈਂ ਲਿਆਉਣਾ, ਮੱਕੀ ਦੀ ਰੋਟੀ ਪੱਕੀ ਪਕਾਈ, ਤਾਂ ਹੁਣ ਮੰਮੀ ਉਹਨਾਂ ਨੂੰ ਪੈਕ ਕਰ ਦੇਣੀ ਆ।
ਪੈਕ ਕਰ ਦਿਓ ਹੁਣ, ਅਸੀਂ ਏਦਾਂ ਪੈਕ ਕਰ।
ਇੱਕ ਕਿੱਦਾਂ ਨਾ 3 ਵੱਜ ਗਏ ਆ ਉਹਦੇ ਤੇ ਟਾਈਮ ਫੇਰ ਖੂਹ ਦਾ ਵੀ ਕਹਿੰਦੇ ਹੋ ਜਾਣਾ ਆ, ਤਾਂ ਕਰਕੇ ਮੁੜਨਾ ਤੇ ਹੱਲੇ ਭੁੱਖ ਲੱਗੀ ਨੀ ਗੀ।
ਭਾਜੀ ਵੀ ਕਹਿੰਦਾ ਮੈਨੂੰ ਭੁੱਖ ਨਹੀਂ ਗੀ ਭੈਣ ਜੀ।
ਆਹੋ, ਡੈਡੀ ਤੇ ਚਲੇ ਵੀ ਗਏ।
ਉਹ ਰੋਟੀ ਖਾ
ਖਾ ਕੇ ਤਾਂ ਤੁਰੇ ਸੀ ਅਸੀਂ ਉਰੋਂ।
ਰੋਟੀ ਖਾ ਕੇ ਤਾਂ ਅਸੀਂ ਤੁਰ ਪਏ ਆ।
ਤੁਸੀਂ ਰੋਟੀ ਥੋੜੀ ਖਾ ਕੇ ਆਉਣੀ ਸੀ ਮੰਮੀ, ਇਹ ਗਲਤੀ ਕੀਤੀ ਤੁਸੀਂ, ਰੋਟੀ ਨਹੀਂ ਸੀ ਖਾਣੀ।
ਭੁੱਖ ਲੱਗੀ ਸੀ।
ਸਾਡਾ ਮੁੰਡਾ ਕਹਿੰਦਾ ਸੀ ਰੋਟੀ ਖਾਣੀ ਆ, ਨਾਲੇ ਅਸੀਂ ਆਪ ਖਾ ਲਏ।
ਉਹਨੂੰ ਖਿਲਾਉਣੀ ਸੀ, ਉਹਨੂੰ ਖਿਲਾਉਣੀ ਸੀਗੀ। ਚੱਲ ਦੇਖਦੀ ਫਿਰ ਤੁਹਾਨੂੰ ਇੱਥੇ ਪੈਕ ਕਰ ਦਿੰਨੀ ਆ, ਜੇ ਨਹੀਂ ਖਾਣੀ ਹੈਗੀ ਤਾਂ ਹਨਾ, ਥੋੜੀ ਥੋੜੀ ਸਬਜ਼ੀ ਤੇ ਪਾ ਦਿੰਨੀ ਆ ਨਾਲ।
ਲੈ, ਜਿੰਨੇ ਮਰਜ਼ੀ ਮਾਰ।
ਦੇਖ ਮੁੰਡਾ ਕਰਦਾ ਇਹ।
ਕਹਿੰਦਾ ਮੈਂ ਨਹੀਂ ਕੋਟ ਪਾਉਣਾ।
ਲੈ ਮੰਮੀ ਹੁਣਾਂ ਨੇ ਵੀ ਤਿਆਰੀ ਖਿੱਚ ਲਈ ਆ।
ਹੋਰ।
ਚੱਲੇ ਆ ਹੁਣ।
ਰਬੜ ਤੇਰੀ ਰਬੜ।
ਅੱਜ ਸੀ ਲੋਹੜੀ।
ਲੋਹੜੀ।
ਅੱਜ ਸੀ ਲੋਹੜੀ, ਅੱਜ ਨਹੀਂ ਸੀ ਲੋਹੜੀ।
ਇਹ ਮਹੀਨਾ ਲੋਹੜੀ ਦਾ ਆ ਤੇ ਇਹ ਮਹੀਨੇ ਦੇ ਐਂਡ ਤੱਕ ਜਿੰਨੀਆਂ ਮਰਜ਼ੀ ਲੋਹੜੀਆਂ ਲਈ ਆਵੋ। ਜਿਹੜੀ ਗੱਲ ਆ।
ਹੁਣ ਸਮਰ ਵੀ ਥੱਕ ਗਿਆ ਪਤੰਗ ਚੜਾ ਕੇ, ਹਨਾ?
ਬਹੁਤ ਪਤੰਗ ਚੜਾਇਆ। ਲੈ ਲੈ ਲੈ।
ਉਹ ਹੁਣ ਪਾਉਣੀ ਆ। ਚਲੋ ਠੀਕ ਆ।
ਚੰਗਾ ਬਈ, ਸਤਿ ਸ੍ਰੀ ਅਕਾਲ। ਚੰਗਾ।
ਅੰਦਰ ਕੀ ਲਾਇਆ ਮੈਂ ਰਾਤੀ।
ਮੰਮੀ ਹੁਣਾਂ ਉਹ ਤਾਂ ਪੈ ਗਏ ਅੰਦਰ ਜੁੱਲਿਆਂ ਦੇ ਵਿੱਚ।
ਚਲ ਠੀਕ ਆ, ਅੱਜ ਦਾ ਬਲੌਗ ਇੱਥੇ ਸਮਾਪਤ ਹੁੰਦਾ ਹੈ। ਹੁਣ ਕੱਲ ਨੂੰ ਇੱਕ ਹੋਰ ਨਵਾਂ ਬਲੌਗ, ਕੱਲ ਨੂੰ ਨਹੀਂ, 2-3 ਦਿਨ ਤੇ ਰੁਕ ਕੇ ਆਊਗਾ ਨਵਾਂ ਬਲੌਗ।
ਨਹੀਂ, ਹੁਣ ਇੱਕ ਬਲੌਗ ਆਉਣਾ ਆ ਤੁਹਾਨੂੰ winter stuff sale.
Winter stuff sale, ਉਹ ਇਹ ਮੈਨੂੰ ਪਤਾ ਹੀ ਨਹੀਂ।
Sale, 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 winter stuff sale.
Winter stuff sale.
ਗਰਮ ਸਿਆਲ ਤਾਂ ਐਤਕੀ ਆਏ ਨਹੀਂ, ਇਸ ਲਈ ਆਪਾਂ ਸਿਆਲਾਂ ਦਾ ਸਟਾਕ ਹੁਣ ਕੱਢ ਕੇ ਤੇ ਗਰਮੀਆਂ ਦਾ ਨਵਾਂ ਸਟਾਕ ਲਿਆਉਣਾ ਆ। ਨੈਕਸਟ ਬਲੌਗ ਉਹਦਾ ਆ।
Okay, bye.